ਸੋਹਣਾ ਤਾਂ ਲੱਗਦਾ ਯਾਰ।
ਲੱਗਦਾ ਹੋਰ ਮਾੜਾ ਲੱਗੂਗਾ?
ਹਾਂ, ਦੂਜਾ ਮੇਕਅਪ ਕਰ।
ਨਾ ਕਰਦੇ ਮੇਕਅਪ, ਮੈਂ ਮਰ ਮੁੱਕੀ ਨਾਸਾਂ ਤੇ। ਕੀ
ਲਾਈ।
ਲਾ ਕੇ ਦੇਖਾਂ ਲਿਓ।
ਕਹਿਣਗੀਆਂ ਕੁੜੀਆਂ?
ਲਾ ਲੈ
ਨਹੀਂ ਨਹੀਂ ਨਹੀਂ
ਇੱਕ ਮਿੰਟ ਰੁਕੋ ਤਾਂ ਸਹੀ, ਇੱਕ ਮਿੰਟ।
ਲਾ ਲੈ ਲਾ ਲੈ ਲਾ ਲੈ ਲਾ ਲੈ ਲਾ ਲੈ ਲਾ, ਰਾਣੀ ਹਾਰ ਜਾ ਪਾ।
ਨਹੀਂ, ਬੜਾ ਸੋਹਣਾ ਲੱਗੂ।
ਲਾ ਪਾ ਰਾਣੀ ਹੋਰ।
ਰੰਗ ਸਾਰੇ ਵਾਲੇ ਘੈਂਟ ਘੈਂਟ ਲਈ ਫਿਰਦੀ ਐ। ਮੈਂ ਤਾਂ ਅੱਜ ਦੇਖਿਆ ਇਹ ਪੀਪੇ ਜੇ ਚ ਇੰਨਾ ਕੁਝ ਪਿਆ। ਕੀ ਪਾ ਕੇ ਦਿਖਾਉਣੀ ਆ? ਨੱਥ ਤਾਂ ਊਂ ਵੀ ਪਾਉਣੀ ਪੈਣੀ ਆ ਤੇਰੇ। ਮੈਂ ਨੱਥ ਪਾ ਕੇ ਰੱਖ ਇਹਨੂੰ।
ਡੋਲੀ ਨਾ ਚਾਇਆ ਵੇ ਮੇਰਾ ਬਾਬਲ, ਹਾਨੀ ਦੂਰ ਖੜੀ ਮੁੜੀ।
ਅਮੜੀ।
ਸਭ ਆ ਵਧਾਈਆਂ ਸੱਚੀ।
ਸੁਮਨਪ੍ਰੀਤ ਵੈਡਸ ਇੰਦਰਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ।
ਸਾਰਿਆਂ ਦਾ ਪੁੱਤ ਬਹੁਤ ਧੰਨਵਾਦ ਦਾ ਜਿਹੜਾ ਸਾਡੇ ਗਾਣੇ ਨੂੰ ਇੰਨਾ ਪਿਆਰ ਦੇ ਰਹੇ ਆ।
ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਤੁਹਾਡੇ ਸਾਰੇ ਸਪੋਰਟ ਨਾਲ ਜਿਹੜਾ ਗਾਣਾ ਉਹ ਆਪਣਾ ਟ੍ਰੈਂਡਿੰਗ 'ਚ ਆ ਗਿਆ ਇੰਸਟਾਗ੍ਰਾਮ ਤੇ, ਤੇ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਜਿਨ੍ਹਾਂ ਨੇ ਆਪਣਾ ਹਜੇ ਤੱਕ ਗਾਣਾ ਨਹੀਂ ਸੁਣਿਆ, ਉਹ ਆਪਣੇ YouTube channel Inder Beniwal ਤੇ ਜਾ ਕੇ ਰਸਮਾਂ ਗਾਣੇ ਦਾ ਨਾਮ ਆ, ਜਰੂਰ ਸੁਣੋ। ਆਪਣਾ ਗਾਣਾ ਟ੍ਰੈਂਡਿੰਗ 'ਚ ਚੱਲੀ ਜਾਂਦਾ, ਗਾਣਾ ਟ੍ਰੈਂਡਿੰਗ 'ਚ ਚੱਲੀ ਜਾਂਦਾ।
ਹੈ।
ਧੰਨਵਾਦ ਕਰਦਾ ਸਾਰਿਆਂ ਦਾ।
ਸਾਰਿਆਂ ਨੂੰ ਪੁੱਤ ਧੰਨਵਾਦ।
ਹਾਂ, ਤੁਸੀਂ ਗਾਣੇ ਨੂੰ ਸਾਡੇ ਨੂੰ ਬਹੁਤ ਪਿਆਰ ਦੇ ਰਹੇ ਹੋ ਤੇ ਗਾਣਾ ਟ੍ਰੈਂਡਿੰਗ 'ਚ ਚੱਲ ਰਿਹਾ ਹੈ।
ਹਮ,
ਚੱਕ ਦਿਓ ਫੱਟੇ। ਟੀ ਪਾਰਟੀ ਚੱਲਦੀ ਹੈ, ਟੀ ਪਾਰਟੀ, ਟੀ ਪਾਰਟੀ ਚੱਲਦੀ ਹੈ ਅੱਜ।
ਪਾਰਟੀ ਹੋਈ ਭਾਬੀ ਅੱਜ ਗਾਣੇ ਨਾਲ।
ਗਾਣਾ ਟ੍ਰੈਂਡਿੰਗ 'ਚ ਆ ਗਿਆ ਕਰਕੇ ਟੀ ਪਾਰਟੀ। ਆ ਜਾਓ ਵੀ, ਛਕ ਲਓ ਸਾਰੇ। ਇਹ ਕੀ ਆਉਣਾ ਟੌਪ ਟੂਪ ਸੀ ਸਾਰਾ।
ਇਹ ਜਿਹੜਾ ਮੈਂ ਵਿਆਹ ਵਾਸਤੇ ਪਹਿਲਾਂ ਲ- ਲਹਿੰਗਾ ਰੈਡੀ ਕਰਾਇਆ ਸੀ ਨਾ, ਰੈੱਡ ਵਾਲਾ, ਗੋਟਾ ਪੱਤੀ ਵਾਲਾ।
ਹੂੰ ਦਿਖਾਈ ਹੈ, ਤਾਂ ਸੋ- ਸੋਹਣਾ ਲੱਗਦਾ ਹੈ।
ਕੀ?
ਆਹ।
ਹਾਂ, ਉਹਦੇ ਨਾਲ ਆਹ ਮੈਂ ਸੈੱਟ ਲਏ ਸੀਗੇ ਉਹਦੇ। ਫਿਰ ਉਹ ਲਹਿੰਗਾ ਹੋ ਗਿਆ ਕੈਂਸਲ।
ਹੂੰ
ਉਹ ਵੀ ਪਿਆ ਵਾ, ਸੈੱਟ ਵੀ ਪਿਆ ਵਾ।
ਹੂੰ ਸੋਹਣਾ
ਮੈਂ ਤਾਂ ਦੇਖਿਆ ਹੀ ਅੱਜ ਬੈੱਡ 'ਚ ਪਿਆ।
ਜੀ। ਤੁਹਾਡੇ ਸੈੱਟ ਤੁਹਾਡੇ ਦੀ ਤਾਂ ਹੁੰਦਾ ਨਹੀਂ ਸੀ ਇਹੋ ਜਿਹਾ ਕੁਛ, ਹਨਾ?
ਹਮ,
ਹੈ ਮੰਮੀ, ਤੁਹਾਡੇ ਦੀ ਹੁੰਦਾ ਸੀ ਇਹੋ ਜਿਹਾ ਕੁਛ?
ਪਤਾ ਹੀ ਨਹੀਂ ਆਪਾਂ ਨੂੰ, ਆਪਾਂ ਨੂੰ ਪਤਾ ਹੀ ਨਹੀਂ
ਹੁੰਦਾ ਤਾਂ ਸੀਗਾ ਹੀ, ਪਰ ਪਾਇਆ ਨਹੀਂ ਤੂੰ ਕਦੇ।
ਹੁੰਦਾ ਹੋਵੇ, ਆਪਾਂ ਨੂੰ ਤਾਂ ਪਾਏ ਨਾ, ਮੇਰੇ ਸੱਟ ਹੀ ਆ ਇਹ।
ਹੂੰ ਮੰਮੀ ਨੇ ਪਾ ਕੇ ਦੇਖੀ ਉਹਨੇ?
ਕਿਹੜਾ? ਆ ਆ ਲੱਗ
ਨਾ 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 ਨਾ, ਰਹਿਣ ਦੇ, ਨਾ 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 ਨਾ, ਨਹੀਂ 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 ਨਹੀਂ
ਲਾ ਕੇ ਦੇਖ, ਲਾ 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 ਲਾ।
ਡੈਡੀ ਮੋਨੂ।
ਨਹੀਂ ਨਹੀਂ ਹਾਂ ਹਾਂ ਨਹੀਂ, ਸ਼ਰਮ ਨਹੀਂ ਮੰਨਦਾ, ਵੀਡੀਓ ਬਣਾਉਣੀਆਂ ਨੇ ਆਹ ਬਣਾ, ਇਹਦੀ ਬਣਾ ਦੇ ਵੀਡੀਓ ਬਸ, ਮੇਰੀ ਨਹੀਂ ਬਣਾਉਣੀ।
ਮਾੜਾ ਜਿਹਾ ਤਾਂ ਦੇਖ ਲਾ। ਓਏ ਉਹ ਮਾਨੀ ਦੀ ਉਹ ਕੋਈ ਨਾ। ਆ ਸੋਹਣੇ ਸੋਹਣੇ ਲਾ। ਇਹ ਤਾਂ ਹਰਿਆਣਵੀ ਲੱਗਦੀ। ਓਏ ਇੱਕ ਵਾਰੀ ਲਾ ਹੀ ਲਾ, ਲਾਈ
ਨਹੀਂ, ਕੀ
ਲਾ ਕੇ ਦੇਖਾਂ ਲਿਓ।
ਲਾ ਲੈ
ਕਹਿਣਗੀਆਂ ਕੁੜੀਆਂ? ਨਹੀਂ ਨਹੀਂ ਨਹੀਂ
ਇੱਕ ਮਿੰਟ ਰੁਕੋ ਤਾਂ ਸਹੀ, ਇੱਕ ਮਿੰਟ।
ਲਾ ਲੈ ਲਾ ਲੈ ਲਾ ਲੈ ਲਾ ਲੈ ਲਾ ਲੈ ਲਾ ਲੈ ਲਾ ਲੈ।
ਨਹੀਂ, ਬੜਾ ਸੋਹਣਾ ਲੱਗੂ।
ਨਹੀਂ
ਜਾਂ ਛੋਟਾ ਲਾਉਣੀ ਚੱਲ।
ਉਹ ਲਾ ਲਾ ਓਏ, ਇੱਕ ਵਾਰੀ ਤਾਂ
ਨਹੀਂ ਨਹੀਂ, ਮੈਂ
ਇਹ ਲਾ ਕੇ ਦੇਖਣਾ ਵੱਡਾ।
ਰੱਖ ਉਰੇ ਤਾਂ ਲਿਆ। ਉਹ ਮਾੜੀ ਜੀ ਵੀਡੀਓ ਕੋਈ ਬਣਾਉਣੀ ਆ।
ਸ਼ੱਕ ਮੇਰਾ ਨਾ ਬਹੁਤ ਚੰਗਾ ਲੱਗੂ ਕੁੜੀਆਂ ਜਮਾਈ ਉਹ ਕਰ
ਉਹ ਮਾੜੀ ਜੀ, ਉਹ ਕੁਛ ਨਹੀਂ ਹੁੰਦਾ।
ਇੱਕ ਮਿੰਟ ਤਾਂ
ਲੈਣਾ
ਉਹ ਤਾਂ ਇੱਕ ਮਿੰਟ ਹੀ, ਇੱਕ
ਰੁਕੋ ਨਾ। ਨਹੀਂ,
ਨਹੀਂ ਮੈਂ
ਮਿੰਟ, ਇੱਕ ਮਿੰਟ, ਮੈਂ ਤਾਂ ਪਾਉਣੀ ਨਹੀਂ ਵੀਡੀਓ ਤਾਂ।
ਮੈਂ ਪਾਉ- ਮੈਂ ਵੀਡੀਓ ਨਹੀਂ ਪਾਉਣ ਦਿੰਦੀ। ਇੱਕ ਮਿੰਟ ਰੁਕੋ,
ਇਹ ਤਾਂ ਇੱਕ ਮਿੰਟ ਬਸ, ਇੱਕ ਮਿੰਟ।
ਇੱਕ ਮਿੰਟ ਤਾਂ ਰੁਕਿਓ।
ਹੂੰ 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 ਹੂੰ
ਓਏ ਇੱਕ ਮਿੰਟ।
ਕਹਿੰਦਾ ਮੈਨੂੰ ਫੜਾ ਦੇ, ਲੈ ਮੈਨੂੰ ਫੜਾ ਦੇ, ਮੈਨੂੰ ਨਹੀਂ ਪਤਾਗਾ, ਮੈਨੂੰ ਫੜਾ ਦੇ ਉਹਦੇ ਫਿਰ ਮੇਰੇ ਕੋਲ ਕਰ ਦੇ।
ਆ ਦੇ ਆ ਦੇ।
ਸੋਹਣਾ ਤਾਂ ਲੱਗਦਾ ਯਾਰ।
ਲੱਗਦਾ ਹੋਰ ਮਾੜਾ ਲੱਗੂਗਾ? ਨਹੀਂ ਨਹੀਂ, ਨਾ ਨਾ, ਹਾਏ
ਹਾਂ, ਉਹ ਦੂਜਾ ਲਾ ਓਏ ਸੋਹਣੇ, ਦੂਜਾ ਮੇਕਅਪ ਕਰ।
ਇੱਕ ਮਿੰਟ। ਓਏ
ਨਾ ਕਰ ਦੇ ਮੇਕਅਪ, ਮੈਂ ਮਰ ਮੁੱਕੀ ਨਾਸਾਂ ਤੇ।
ਇੰਦਰ, ਸਹੀ ਆ।
ਹਾਂ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ।
ਉਹ ਬੁਰਸ ਜੇ ਕੱਢ ਚਾਰ ਲਿਆ, ਮੈਂ ਮਾਰਦਾ ਮੰਮੀ ਦੇ ਮੂੰਹ ਤੇ।
ਨਹੀਂ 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 ਨਹੀਂ।
ਓਏ ਆ ਉਹ ਵੱਡਾ ਭਾ ਆ ਜਿਹੜਾ ਇਹਦੀ ਗਲ ਚ ਮੰਮੀ ਦੇ।
ਲਾ ਪਾ ਰਹਿਣ ਦੇ, ਚੱਲ ਪਰੇ।
ਕੀ ਪਾ ਕੇ ਦਿਖਾਉਣੀ ਆ? ਨੱਥ ਤਾਂ ਊਂ ਵੀ ਪਾਉਣੀ ਪੈਣੀ ਆ ਤੇਰੇ। ਮੰਮੀ ਨੱਥ ਪਾ ਕੇ ਰੱਖ ਇਹਨੂੰ। ਆ ਉਂਗਲ ਵਾਲਾ ਤਾਂ ਪਾ ਦੇ, ਉਂਗਲ ਵਾਲਾ ਪਾ ਲੈਣਾ ਇਹਨੇ।
ਨਹੀਂ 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 ਸੋਹਣਾ ਲੱਗਦਾ।
ਉਹ ਲੈ ਓਏ, ਉਹ ਗਾਲੀ ਰਾਣੀ ਹਾਰ ਜਿਹਾ ਪਾ
ਸਹੀ ਆ।
ਲਾ ਪਾ ਰਾਣੀ ਹੋਰ ਕਮਲਾ ਦਾ ਹੋਵੇ।
ਪਾ ਕੇ ਤਾਂ ਦੇਖ ਆਏ ਗਲ ਚ ਮੰਮੀ।
ਸੱਚੀ ਨੋ। ਆ ਗਿਆ ਪਾਸਾ।
ਨਹੀਂ
ਉਹੀ ਕਰੀ ਜਾਨੀ ਆ ਯਾਰ। ਇਹ ਕੀ ਆ?
ਚਮਨ ਚਮਕੇ
ਇਹ ਲਾਈ ਮੰਮੀ ਦੇ ਮਾੜਾ ਜਿਹਾ। ਇਹਦੇ ਤਾਂ ਜੱਚਦਾ ਨਹੀਂ,
ਆਹੋ,
ਮੰਮੀ ਦੇ ਵਾਲਾ ਜੱਚੂਗਾ ਇਹ।
ਇਹ ਐ
ਦੇਖ
ਨਾ ਮੰਮੀ ਦਾ ਜਚੂਗਾ ਕਿਉਂ, ਰਹਿਣ ਦੇ।
ਲਾਈਦਾ।
ਦੇਖ, ਛੱਡ ਤਾਂ ਸਹੀ। ਆ ਮੰਮੀ ਦੇ ਪਾ ਯਾਰ ਤੂੰ।
ਹੂੰ।
ਹੂੰ
ਨਹੀਂ ਨਹੀਂ ਇੰਦਰ, ਬੋਲੂ ਕੋਈ ਨਾ ਕੋਈ।
ਹਾਂ, ਚੱਲ ਰਹਿਣ ਦਿੰਦੇ ਫਿਰ। ਉਂਗਲ ਚ ਤਾਂ ਪਾ ਦੇ।
ਕਮੈਂਟ ਆਉਣਗੇ ਫਿਰ ਮੁੜ ਕੇ ਦੇਖਿਓ।
ਨਹੀਂ ਆਉਂਦੇ ਯਾਰ, ਲੈ ਤਿਆਰ ਬਿਆਰ ਸਾਰੇ ਹੀ ਹੁੰਦੇ ਆ।
ਹਮ, ਲਾ ਹੋਈ ਜਾਣ ਹੁਣ ਬੜੇ ਪੇ ਤਿਆਰ ਹੋਣਾ।
ਹਾਂ, ਤੇ ਬੜੇ ਪਏ ਬੰਦਾ ਵੀ ਕਦੇ ਬੁੜਾ ਹੋਇਆ ਯਾਰ, ਹੱਦ ਹੋ ਗਈ।
ਲਾ
ਇਹ ਤਾਂ ਆਪਣੇ ਮੰਨਣ ਤੇ ਹੁੰਦਾ, ਜੇ ਆਪਾਂ ਮੰਨ ਗਏ ਵੀ ਬੁੜੇ ਹੋ ਗਏ ਤਾਂ ਫਿਰ ਬੁੜੇ ਹੋ ਗਏ।
ਹਮ, ਲਾ ਰਹਿਣ ਦੇ।
ਚੱਲ ਇਹ ਪਾ ਸੋਹਣੇ।
ਇੰਦਰ ਦਾ ਨਾ ਬਾਹਲਾ ਕਮਲ ਕੁੱਟ।
ਚੱਕ, ਇਹ ਕੀ ਆ?
ਹਮ,
ਆਹ ਕੀ ਆ? ਤਾਂ ਗਾਨੀ ਆ।
ਖੜੀ ਆ। ਨਾ
ਇੱਥੋਂ ਟਾਈਟ ਕਰ ਦੇਣਾ।
ਚੱਕ ਕਿਉਂ, ਅੱਜ ਤਾਂ ਹਾਰ ਸ਼ਿੰਗਾਰ ਪੂਰਾ ਹੋ ਰਿਹਾ, ਨੌ ਸੱਸ ਲੱਗੀਆਂ ਪਈਆਂ।
ਪਹਿਲੇ ਲਹਿੰਗੇ ਨਾਲ ਤਾਂ ਮੈਂ ਬਾਹਲਾ ਸਮਾਨ ਲਿਆ ਸੀ, ਬਹੁਤ ਜੁਐਲਰੀ ਲਈ ਸੀ।
ਨਾ
ਫਿਰ ਦੂਜੇ ਚ ਤਾਂ ਚਲੋ ਗੱਲ ਨਹੀਂ।
ਮੰਮੀ ਦੀ ਨਿਗਾਹ ਉਹ ਹਾਰ ਜੇ ਤੇ ਆ ਯਾਰ ਸੋਹਣੇ।
ਨਾ
ਜਾਣ ਕੇ ਕਰਦਾ, ਮੈਨੂੰ ਪਤਾ ਵਾ।
ਪਾ ਦੇ ਯਾਰ ਇੱਕ ਹੀ, ਐਂ ਕਦੋਂ ਕਰਦੀ ਉਹਨੇ?
ਨਹੀਂ ਨਹੀਂ, ਵੀ ਨਹੀਂ ਗਿਆ।
ਆ ਦੇਖੀ ਜਾਂਦੀ ਆ ਮੰਮੀ ਬਾਰ-ਬਾਰ ਹਾਰ ਕਰਨੀ ਯਾਰ। ਇਹਨੂੰ ਅੱਡ ਜਾ ਚੜਿਆ ਅੱਜ।
ਮੈਂ ਬਹੁਤ ਆਹ ਸੈੱਟ ਫਿਰ ਤੁਰ ਕੇ ਲਿਆ ਸੀਗਾ।
ਫਿਰ ਰੱਖ ਲੈ ਜੇ ਵਿਆਹ ਆਉਣੇ ਆ।
ਨਹੀਂ ਨਹੀਂ, ਇਹ ਤਾਂ ਬ੍ਰਾਈਡਲ ਸੈੱਟ ਹੁੰਦੇ ਆ, ਇਹ ਕਿੱਥੇ ਪੈਣਾ?
ਆਹੋ ਸੱਚ, ਹੁਣ ਤਾਂ ਲੈ
ਇਹ ਤਾਂ ਉਵੇਂ ਹੀ ਨਵਾਂ ਹੀ ਪਿਆ ਹਜੇ।
ਇਹਦਾ ਬਾਹਲਾ ਕੁਛ ਗਣਾਉਂਦੀ ਆ ਯਾਰ ਮੰਮੀ, ਕਦੇ ਬ੍ਰਾਈਡਲ ਸੈੱਟ।
ਆ ਰੇ ਤਾਂ ਮੈਂ ਟੈਗ ਵੀ ਨਹੀਂ ਲਾਇਆ, ਕਿੱਧਰ ਗਿਆ?
ਹਾਂ, ਚੱਕ ਤਾਂ ਸਹੀ ਮਾੜਾ ਜਿਹਾ।
ਆ ਕੱਲਾ ਸੈੱਟ ਆ ਕੱਲਾ ਮੈਨੂੰ ਦਸ ਹਜ਼ਾਰ ਦਾ ਦਿੱਤਾ ਸੀ ਉਦੋਂ।
ਉਹਰੇ ਚੱਲ ਕੋਈ ਨਾ, ਉਹਰੇ ਲਾ ਦੇਖ ਕਾਂ ਲਾ ਕੇ, ਮੰਮੀ ਲਾ ਕੇ ਦੇਖ।
ਆ ਕੱਲਾ, ਬਾਕੀ
ਨਾ ਮੇਰੇ ਕੀ ਲਾ ਕੇ ਦੇਖਣਾ।
ਯਾਰ।
ਤੇ ਇੱਕ ਵਾਰੀ ਲਾ ਦੇ, ਮਨ ਦੀ ਕਾਹਤੋਂ ਨਹੀਂ ਹੁੰਦੀ?
ਨਹੀਂ ਨਹੀਂ, ਮੰਨਣਾ ਹੀ ਨਹੀਂ।
ਚੰਗਾ ਫਿਰ।
ਕਮਲ ਆ।
ਚੱਲ ਰੋਟੀ ਦੇਵੋ ਉਹਨੂੰ, ਤੇਰੇ ਪਿਓ ਨੂੰ।
ਮੰਮੀ ਤੇਰਾ ਜੀ ਕਰਦਾ ਕਿਹਨੂੰ ਰੋਟੀ ਦੇਣੀ ਆ? ਕਿੱਥੇ ਆ ਡੈਡੀ? ਥੱਲੇ ਆ?
ਤੇ ਹੋਰ ਆ ਤੈਨੂੰ ਬਾਜਾ ਤਾਂ ਮਰ ਜਾਂਦਾ ਤੁਹਾਨੂੰ।
ਹੋਰ ਆ ਪਹਿਲਾਂ ਤਾਂ ਅੱਜ ਸਾਰੀ ਸਾੜ ਸਤੀ ਆ ਉਹਦੇ ਬਾਹਰ, ਸਾਰੇ ਲੀੜੇ ਲੂੜੇ ਸਾਂਭੇ ਆ ਉਹਦੇ, ਗਰਮੀਆਂ ਸਿਆਲਾਂ ਵਾਲੇ ਸਾਰੇ ਕੱਢਤੇ, ਉਧਰ ਧੋਤੇ ਅੱਧੇ। ਲੈ ਅੱਜ ਫੇਰ ਖੋਲ ਲਿਆ।
ਹਮ।
ਤੀਜੇ ਦਿਨ ਤੂੰ ਇਹਨੂੰ ਖੋਲ ਕੇ ਤਾਂ ਬਹਿ ਜੰਨੀ ਆ। ਇਹ ਜੋ ਜਿਹੜੇ ਲੀੜੇ ਲੂੜੇ ਸਮਾਉਣ ਵਾਲੇ ਸਮਾ ਵੀ ਲੈ ਆਪਦੇ ਉਹ ਹੈ। ਬਾ ਖੋਲ ਦਿਆ ਕਰ, ਬੰਦ ਕਰ ਦਿਆ ਕਰ, ਖੋਲ ਦਿਆ ਕਰ, ਦੇਖ ਦੇਖ ਛੱਡੀ ਚੱਲ ਬਸ।
ਸਮਾਉਣੀਆਂ ਚਾਹੀਏ। ਸੁਮਨਪ੍ਰੀਤ ਵੈਡਸ ਇੰਦਰਜੀਤ। ਹਾਂ, ਆ ਲੈ ਗਿਆ ਮਾੜਾ ਜਿਹਾ।
ਚੱਲ ਸਾਰਾ ਨਾ ਲਾ ਦੀ ਹੁਣ।
ਇਹ ਆ ਮੇਰਾ ਬਰੀ ਵਾਲਾ ਟੇਚੀ। ਹਾਂ, ਆ ਬਹੁਤ ਸੋਹਣੇ ਲੱਗੇ ਸੀ ਮੈਨੂੰ।
ਬਰੀ ਆ, ਬਰੀ ਵਾਲਾ ਬਾ।
ਮੈਂ ਕਹਿੰਦੀ ਨੂੰ ਆਪਾਂ ਥੱਲੇ ਹੀ ਰੱਖ ਲਈਏ, ਨਾਲੇ ਇਹਦੇ ਤੇ ਆ ਸੀਟ ਲੱਗੀ, ਆਪਾਂ ਬਹਿ ਵੀ ਸਕਦੇ ਹਾਂ ਉਹਦੇ ਉੱਤੇ ਚੜ੍ਹ।
ਥੱਲੇ ਕਿੱਥੇ ਰੱਖੇਂਗੀ? ਬਹਿਣ ਨੂੰ ਐਡਾ ਬੈੱਡ ਪਿਆ ਵਾ, ਇਹਦੇ ਉੱਤੇ ਬੈਠੇਂਗੀ ਹੁਣ।
ਉਹ ਤਾਂ ਮੇਰਾ ਰੋਬ ਆ
ਇਹ ਕੀ ਆ?
ਜਿਹੜਾ ਬਾਹਰੋਂ ਲਿਆਂਦਾ ਉਹ ਰੋਬ।
ਅੱਛਾ, ਆ ਸਮਾਲ ਆ, ਇੰਨੇ ਤੇਰੇ ਕੋਲੇ ਸੂਟ ਪਏ ਆ,
ਇੱਧਰ ਹੋਏ ਸਿਉਂਤੇ ਜਿਹੜੇ ਇੰਨੇ ਪਏ ਆ।
ਪਾਉਣੇ ਤੋਂ ਦੋ ਚਾਰ ਉਹੀ ਸੂਟ ਆ ਜਿਹੜੇ ਬਸ ਮੂਹਰੇ ਜੇ ਪਏ ਆ। ਇੰਨੇ ਸੂਟ ਆ, ਪਾਉਂਦੀ ਨਹੀਂ ਕਰਦੀ ਨਹੀਂ,
ਮੈਂ ਉਹੀ ਦੇਖਦੀ ਆ ਵੀ ਕੀ ਕੀਤਾ ਜਾਵੇ।
ਵੰਡ ਦਿੱਤੇ ਜਾਣ।
ਅੱਛਾ, ਆ ਭੈਣੇ ਨੇ ਸਾਰਾ ਹੈਂਡ ਵਰਕ ਕਰਾ ਕੇ ਦਿੱਤਾ ਹੋਇਆ ਸੀ।
ਹਾਂ,
ਮੈਂ ਉਹੀ ਦੇਖਦੀ ਆ ਵੀ ਇਹਦਾ ਕੀ ਹਿਸਾਬ ਕਿਤਾਬ ਆ।
ਹੈਂਡ ਵਰਕ ਕਰਾਇਆ ਸੀ ਇਹਨੂੰ ਵੱਡੀ ਨੂੰ।
ਇਹਦਾ ਦੁਪੱਟਾ ਸੀ, ਇਹਦੀ ਬਾਟਮ ਤੇ ਵੀ ਅੱਛਾ ਤਾਂ ਪਾ ਰਿਹਾ। ਹੁਣ ਵਿਆਹ ਹੁੰਦੇ ਆ ਮੂਹਰੇ।
ਇਹ ਸਿਆਲਾਂ ਵਾਲੇ ਸੂਟ ਆ
ਨਹੀਂ, ਵਿਆਹ ਸ਼ਾਦੀਆਂ ਵਾਲੇ ਆ ਇਕੱਲੇ।
ਤੇ ਵਿਆਹ ਸ਼ਾਦੀਆਂ ਹੁਣ ਸਿਆਲਾਂ 'ਚ ਹੀ ਹੁੰਦੀਆਂ। ਹਿੱਲ ਪਰੇਟ ਰੋਟੀ ਰੋਟੀ ਘੱਟ ਖਾ ਲਿਆ ਕਰ, ਆਨੀ ਚੜਿਆ ਰਹਿੰਦਾ ਦਿਮਾਗ ਨੂੰ।
ਇਹਦਾ ਇੱਕ ਰੋਟੀ ਖਾਧੀ ਆ।
ਪਤਾ ਹੀ ਐ ਇੱਕ ਰੋਟੀ ਖਾਣ ਵਾਲੀ ਤੂੰ। ਆਹ ਸੂਟ ਕਿੰਨਾ ਸੋਹਣਾ ਥੱਲੇ ਦਾ, ਉਹ ਸਮਾ ਪਹਿਲਾਂ ਆ ਜਿਹੜਾ ਥੱਲੇ ਦੂਜਾ ਆ ਰਿਹਾ ਰੇ।
ਕਿਹੜਾ? ਉਹੀ ਸੋਚ ਰਹੀ ਮੈਂ ਬਸ।
ਹਾਂ, ਇਹ ਸੋਹਣਾ।
ਆਹ ਤਾਂ ਬਹੁਤ ਸੋਹਣਾ ਵੀ। ਦਬਕਾ ਦਬਕਾ ਬੋਲਦੇ ਆ।
Yes, eh, this is my favorite color.
ਉਹ ਤਾਂ ਮੈਨੂੰ ਪਤਾ।
This is my favorite color.
ਓ ਯਾਰ, ਇੱਕ Minute, ਕੀ ਕਰੀ ਜਾਂਦਾ ਉਹ?
ਰੰਗ ਸਾਰੇ ਵਾਲੇ ਘੈਂਟ ਘੈਂਟ ਲਈ ਫਿਰਦੀ ਐ। ਮੈਂ ਤਾਂ ਅੱਜ ਦੇਖਿਆ ਪੀਪੇ ਜੇ ਚ ਇੰਨਾ ਕੁਝ ਪਿਆ ਨਾ।
ਦੇਖਿਆ ਨਹੀਂ ਸੀ। ਆ ਵੀ ਸੂਟ ਬਹੁਤ ਸੋਹਣਾ ਹੈ, ਮੈਂ ਸਮਾਉਣ ਦੀ ਸੋਚ ਰਹੀ ਹਾਂ।
ਨਹੀਂ, ਹਾਂ, ਇਹ ਵੀ ਤਾਂ ਸੋਹਣਾ, ਇਹ ਵੀ ਤਾਂ ਸੋਹਣਾ ਸੂਟ ਆ।
ਦਬਕਾ ਵਰਕ, ਦਬਕਾ ਵਰਕ ਹੈ ਇਹਦੇ ਤੇ ਸਾਰੇ ਤੇ ਆ ਇਹਦੀ ਸਲਵਾਰ ਤੇ ਆ ਸਾਰਾ ਵਰਕ।
ਦਬਕਾ ਵਰਕ, ਦਬਕਾ ਮਾਰ ਕੇ ਕਰਾਇਆ ਵਾ
ਹਾਂ, ਆਹ ਮਕੈਸ਼ ਦੇ ਦੁਪੱਟਾ ਤੇ ਇਹਦੀ ਬਾਉਂਡਰੀ ਤੇ ਵੀ ਆ।
ਹੈ ਹੁਣ, ਦਬਕਾ ਮਾਰ ਕੇ ਕਰਾਇਆ ਇਹ।
ਹੈਂ, ਇਹ ਤਾਂ ਮੇਰਾ ਅੰਗੇਜਮੈਂਟ ਵਾਲਾ ਸੂਟ ਆ ਭਾਈ, ਸੱਚੇ ਬਰੀ ਵਾਲਾ ਨਹੀਂ ਹੈਗਾ।
ਇਹ ਸਾਰੇ ਸੂਟ ਰੈਡੀ ਕੀਤੇ ਨੇ ਰਾਇਲ ਮਹਾਰਾਣੀ ਬੁਟੀਕ।
ਇਹ ਮੇਰਾ ਅੰਗੇਜਮੈਂਟ ਵਾਲਾ, ਇਹਨੂੰ ਤਾਂ ਸਵਾ ਲਈਏ, ਬਹੁਤ ਟਾਈਮ ਹੋ ਗਿਆ, ਡੇਢ ਸਾਲ ਹੋ ਗਿਆ।
ਓਕੇ, ਹੂੰ ਕੀ ਲੋੜ ਆ?
ਬਸ ਹੁਣ ਮੈਂ ਕੱਢ ਲੈਣੇ ਆ, ਤਾਂ ਕੱਢ ਲਓ ਸੂਟ ਜਿਹੜਾ।
ਨਹੀਂ ਨਹੀਂ, ਹਜੇ ਨਹੀਂ ਕੱਢਣ ਦੀ ਲੋੜ।
ਨਹੀਂ, ਰੁਕ ਜਾਂਦੀ ਫਰਵਰੀ ਵਾਲੇ ਤੇਰਾ ਕੁਛ ਨਹੀਂ।
ਹਾਂ ਹਾਂ ਹਾਂ, ਰੁਕ ਜਾਓ। ਕੀ ਕਾਹਨੂੰ ਐਵੇਂ ਖੱਜਲ ਕਰਨਾ ਹੈ?
ਆਹ ਸੂਟ ਕਹਿੰਦੇ ਹੋ?
ਹਾਂ, ਇਹ ਵੀ ਆਪਣੇ ਫੇਵਰਟ ਨੇ।
ਇਹ ਜਿਹੜਾ ਤੁਸੀਂ ਦੀਵਾਲੀ ਨੂੰ ਦੇ ਕੇ ਆਏ ਸੀ ਉਹ ਵਾਲਾ।
ਓਕੇ,
ਇਹ ਇਹ ਵੀ ਹੈਵੀ ਆ ਥੋੜਾ ਜਿਹਾ ਨਾ, ਇਹਦੇ ਸਲਵਾਰ ਬੜੀ ਹੈਵੀ ਆ। ਕਿੱਧਰ ਗਈ ਯਾਰ?
ਕੱਢ ਕੇ ਦਿਖਾ ਦੇ ਹੁਣ।
ਮੇਰੇ ਇੰਨਾ ਟਾਈਮ ਨਹੀਂ ਮੇਰੇ ਕੋਲ।
ਕੋਈ ਨਾ, ਫਿਰ ਸੋਣਾ ਹੀ ਦੇ ਦੇ ਹੁਣ।
ਮੈਂ ਸਾਰੇ ਅੱਛਾ
ਆ ਦੇ। ਹਾਂ ਹਾਂ, ਕਿਉਂ ਰੱਖਣੇ ਆ ਹਜੇ?
ਹਜੇ ਨਿੰਦਰ ਕੀ ਕਹਿੰਦੇ ਆ। ਆ ਸਾਰੀ ਸਲਵਾਰ ਦਾ ਵਰਕ, ਬੜੀ ਸੋਹਣੀ ਸਲਵਾਰ ਤਾਂ।
ਸੂਟ ਵੀ ਸੋਹਣਾ
ਸਮਾਉਂਗੀ ਹੌਲੀ ਹੌਲੀ। ਇਹ ਮੈਂ ਪਿੰਕ ਫਿਨਿਸ਼ਿੰਗ ਲਾ ਕੇ ਸਮਾਉਂਗੀ।
ਹੈ, ਗੁਲਾਬੀ
ਹਮ, ਰਾਣੀ ਰਾਣੀ ਦਾ ਕੰਮ
ਆ ਵੀ ਆਪਣਾ ਫੇਵਰਟ ਕਲਰ ਹੈ।
ਤੇ ਗੋਟਾ ਪੱਤੀ ਵਰਕ। ਇਹਦਾ ਦੁਪੱਟਾ ਬੜਾ ਸਿਰਾ।
ਹਾਂ, ਹੁਣ ਦਿਖਾ ਤਾਂ ਦੇ ਮੈਨੂੰ ਵੀ ਤੇਰੇ ਕੋਲੇ ਕੀ ਹੈ।
ਇਹਦਾ ਮੇਰੇ ਕੋਲ ਸਾਰਾ ਕੁਛ ਹੀ ਆ। ਆਇਆ ਦੇਖੋ,
ਪਾਉਂਦੀ ਤਾਂ ਹੈ ਨਹੀਂ ਤੇਰੇ ਕੋਲੇ ਸਾਰਾ ਕੁਛ ਆ ਤਾਂ। ਆਹ ਬੜਾ ਸੋਹਣਾ ਓਏ।
ਬਸ ਮੈਨੂੰ ਕਲੈਕਸ਼ਨ ਕਰਨ ਦਾ ਸ਼ੌਂਕ ਆ।
ਹੂੰ, ਇਕੱਠੇ ਕਰ ਕਰ ਰੱਖੀ ਜਾਇਆ ਕਰ, ਗਾਂ ਜਵਾਕਾਂ ਨੂੰ ਦੇ ਦੀਆਂ।
ਹਮ ਬਸ ਹੁਣ ਮੈਂ ਸਭ ਸਮਾ ਲੈਣੇ ਆ, ਨਵੀਂ ਕਲੈਕਸ਼ਨ ਸ਼ੁਰੂ ਕਰੀ ਆ।
ਦੇਖ ਲਾਂਗੇ ਕੋਈ ਨਾ, ਦੇਖ ਲਾਂਗੇ ਦੇਖ ਲਾਂਗੇ।
ਥੱਲੇ ਹੋਈ ਆ।
ਬਸ ਕਰ, ਮੈਂ ਤਾਂ ਕਹਿੰਦਾ ਹੁਣ ਸਾਰੇ ਦਿਖਾਉਣੇ ਆ।
ਆ ਇਹਦੇ ਦਾ ਦੁਪੱਟਾ ਰੈਡੀ ਕਰਾਇਆ ਹੋਇਆ। ਹਾਂ, ਬਸ ਕਰ ਦੋ ਹੁਣ। ਆਹ ਬੜਾ ਸੋਹਣਾ ਆ ਰਿਹਾ।
ਹਾਂ ਬਸ ਲੈ, ਆਈਂ ਕਰਦੀ ਕਰਦੀ ਨੇ ਤੂੰ ਸਾਰੇ ਸੂਟ ਦਿਖਾ ਦੇਣੇ ਆ।
ਆਹ ਤਾਂ ਤੁਸੀਂ ਪਸੰਦ ਕੀਤਾ ਸੀ, ਇਹਦਾ ਵਰਕ ਵੀ ਬਹੁਤ ਸੋਹਣਾ ਹੋਇਆ ਹੋਇਆ।
ਆਈ ਆ ਫਿਰ, ਲੈ ਚੱਕੀ ਚੱਲ ਚੱਕੀ ਚੱਲ, ਰਹਿ ਗਏ ਜਿਹੜੇ ਅੱਧੇ।
ਇਹ ਤਾਂ ਮੇਰਾ ਪਿਓਰ ਦਾ, ਇਹ ਨਹੀਂ ਸਵਾਉਣਾ, ਇਹ ਪਿਓਰ ਦੇ ਮੇਰੇ ਕੋਲ ਦੋ ਪਏ ਆ ਬਾਹਰ। ਆਹ ਤਾਂ ਗਰਮੀ ਵਾਲਾ ਸੀ ਸੱਚ।
ਤੂੰ ਹੁਣ ਸਾਰੀ ਜਿਹੜੀ ਤੇਰੀ ਕਲੈਕਸ਼ਨ ਆ ਉਹ ਦਿਖਾ ਦੇ ਬਸ, ਚੰਗਾ।
ਨਹੀਂ ਨਹੀਂ, ਮੇਰਾ ਫੇਵਰੇਟ ਸੂਟ ਹੈਗਾ ਆਹ
ਲੈ ਯਾਰ।
ਬਰੀ ਵਾਲੇ ਚ ਫੇਵਰੇਟ ਸੂਟ ਆ ਮੇਰਾ, ਇਹ ਜ਼ਰੂਰ ਸਵਾਉਂਗੀ।
ਹੂੰ
ਇਹ ਪਿਓਰ ਦੇ ਉੱਤੇ ਕਢਾਈ ਕਰਾਈ ਸੀ। ਆ ਦੇਖੋ ਦੁਪੱਟਾ।
ਚੱਲ ਬੰਦ ਕਰ ਇਹਨੂੰ ਡੱਬੇ ਜੇ ਨੂੰ। ਕੱਢਣ ਆਏ ਚੋਂ ਕੀ ਕੱਢ ਲਾ।
ਆਹ ਸੂਟ ਸਮਾਉਣ ਵਾਲਾ ਵੈਲਵਟ ਦੇ ਆ ਤਾਂ।
ਆਹੋ ਇਹ ਸਿਆਲਾਂ ਵਾਲੇ ਆ।
ਹੂੰ, ਇਹ ਕੱਢੋ ਬਾਹਰ।
ਆਹੋ ਜਿਹੜੇ ਸਿਆਉਣ ਵਾਲੇ ਆ ਉਹ ਕੱਢ ਲਾ ਬਾਹਰ ਪਰੇ।
ਆਹ
ਲੈ ਹੁਣ ਫਿਰ ਰਹਿ ਕੀ ਜਾਣਾ ਮਗਰ, ਆਹ ਹਾ ਹਾ ਕਰਦੀ ਸਾਰੇ ਹੀ ਚੱਕੀ ਜਾਨੀ ਆ।
ਆਹ ਸੂਟ ਮੈਂ ਗੁੰਮੀ ਦੇ ਵਿਆਹ ਨੂੰ ਸਮਾਉਂਗੀ।
ਚੰਗਾ
ਆਹ ਤਾਂ ਬੋਲਾ ਬੋਟਲ ਗ੍ਰੀਨ ਮੇਰਾ ਫੇਵਰੇਟ ਕਲਰ ਆ। ਆਹ ਬਹੁਤ ਸੋਹਣੀ ਕਢਾਈ ਹੋਈ ਸੀ ਯਾਰ
ਆਈ ਆ ਫਿਰ ਰਾਇਲ ਮਹਾਰਾਣੀ ਬੁਟੀਕ ਤੋਂ ਸੂਟ ਕੋਈ ਮਾੜਾ ਤਾਂ ਆਉਂਦਾ ਨਹੀਂ।
ਇਹਦੀ ਸਾਰੀ। ਇਹਦਾ ਮੇਰਾ ਫੇਵਰੇਟ ਸੂਟ ਹੈ, ਇਹ ਵੀ ਮੈਂ ਸਮਾਉਂਗੀ, ਹਜੇ ਨਹੀਂ ਬਟ ਉਦੋਂ ਹੀ ਕੱਢੂੰਗੀ। ਆ ਮੇਰਾ ਲਹਿੰਗਾ ਵਾ ਜਿਹੜਾ ਮੈਂ ਕਿਸੇ ਵਿਆਹ 'ਚ ਜ਼ਰੂਰ ਪਾਉਂਗੀ।
ਹਟਣਾ ਨਹੀਂ। ਗੁੰਮੀ ਦੇ ਵਿਆਹ 'ਚ ਹੀ ਪਾ ਲਈ।
ਹਾਂ, ਗੁੰਮੀ ਦਾ ਹੀ ਆ ਰਿਹਾ। ਮੈਨੂੰ ਪਤਾ ਤੁਹਾਨੂੰ ਪਸੰਦ ਨਹੀਂ ਆਉਣਾ ਕਿਉਂਕਿ ਲਾਈਟ ਕਲਰ ਹੈ।
ਉਹ ਭਾਈ ਜੀ ਬੱਸ ਕਰੋ ਹੁਣ ਮੈਡਮ ਜੀ।
ਮੈਂ ਦੇਖਦੀ ਆ ਮੈਂ ਵੀ ਕਿਹੜਾ ਸਮਾਵਾਂ।
ਹਾਂ ਫਿਰ ਤਾਂ ਤੁਸੀਂ ਸਾਰੇ ਤਾਂ ਦਿਖਾ ਦੇਣੇ ਆ, ਮਗਰ ਕੀ ਰਹਿ ਗਿਆ?
ਪੀਲਾ ਨਹੀਂ ਸਮਾਉਣਾ, ਪੀਲੇ ਮੇਰੇ ਕੋਲ ਦੋ ਹਜੇ ਸਿਰ ਤੇ ਪਏ ਆ।
ਸਿਆਲਾਂ ਵਾਲੇ।
ਨਹੀਂ, ਵਿਆਹਾਂ ਵਾਲੇ। ਪੀਲਾ ਹੈਗਾ ਮੇਰੇ ਕੋਲ। ਰੈਸਟ ਆਓ ਬਟ ਹਨਾ
ਮੈਨੂੰ ਕੀ ਪਤਾ, ਮੈਂ ਕਿਹੜਾ ਦੇਖਿਆ ਵੀ।
ਉਹਦੇ ਬੈੱਡ 'ਚ ਕੱਢਦੀ ਆ ਉਹ ਵੀ।
ਚੱਲ ਰੱਖ ਯਾਰ ਸਾਂਭ ਪਰੇ, ਇਹਨਾਂ ਚੋਂ ਕੱਢਦਾ ਜਿਹੜੇ ਸਮਾਉਣੇ ਆ।
ਆ ਵੀ ਸਾਰਾ ਸਮਾਉਣਾ ਆ ਵੀ ਨਹੀਂ, ਕਿਸੇ ਦੀ ਜਾਗੋ ਤੇ।
ਜੇ ਹੁਣ ਕੋਈ ਸੂਟ ਨਾ ਕੱਢਿਆ ਮੈਂ ਬਾਕਸ ਆ ਜਾਂ ਤਾਂ ਤੋਂ ਲਾਉਣਾ ਨਹੀਂ ਤੈਨੂੰ, ਮੈਂ ਹੁਣ ਦੱਸਤਾ। ਐਵੇਂ ਭਾਰ ਚਕਾ ਚਕਾ ਕਦੇ ਥੱਲੇ ਕਰਦੇ ਕਦੇ ਤਾਂ ਰੱਖਦੇ।
ਵੈਲਵਟ ਦਾ ਦਸੰਬਰ ਤੇ ਸਮਾਉਂਗੀ।
ਚਲੋ ਜੀ।
ਤੁਸੀਂ ਕਹਿੰਦੇ ਹੋ ਆਹ ਹਰਾ ਸਮਾ ਲਾਂ
ਹਾਂ ਇਹ ਸੋਹਣਾ ਸੂਟ ਆ।
ਕਿ ਆਹ ਸਮਾਵਾਂ? ਇੱਕ ਤਾਂ ਸੌਣ ਭੈਣੇ ਦਾ ਬਰਥਡੇ ਆਉਂਦਾ ਉਦੋਂ, ਫੰਕਸ਼ਨ ਉੱਥੇ। ਕਿਹੜਾ ਸਮਾ?
ਫੰਕਸ਼ਨ ਤੇ ਤਾਂ ਸੰਭਾਲਾ ਫਿਰ।
ਆਹੋ, ਇੱਕ ਗ੍ਰੇ ਵੀ ਆ ਮੋਰਨੀ ਵਾਲਾ ਇੱਕ, ਮੈਂ ਉਹ ਸੋਚਦੀ ਆ।
ਹਾਂ
ਆਹ ਨਹੀਂ ਯਾਰ, ਆਹ ਕਲਰ ਮੇਰੇ ਕੋਲ ਬਾਹਲਾ ਪਿੰਕ, ਪਰ ਪਿੰਕ ਨਾ ਸੋਹਣਾ ਲੱਗਦਾ।
ਬਾਹਲੇ ਆ, ਸਹੀ ਗੱਲ ਆ ਇਹ ਯਾਰ ਤੇਰੇ ਕੋਲ। ਪਿੰਕ ਥੋੜੋ ਆ ਇਹ।
ਇਹ ਪੀਚੀ ਪਿੰਕ ਜਿਹਾ, ਇਹ ਪੀਚੀ ਪਿੰਕ ਇੱਕ ਮੇਰੇ ਕੋਲ ਸਿਮ, ਇਹ ਤਾਂ ਰਾਣੀ ਆ।
ਪਿੰਕ ਤਾਂ ਆਹ ਹੁੰਦਾ ਜਿਹੜਾ ਆਹ। ਰਾਜਾ ਕਿੱਥੇ ਆ?
ਆਹ ਸਮਾਨਾ ਫਿਰ
ਹਾਂ ਇਹ ਸੰਭਾਲਾ, ਇਹ ਸੂਟ ਸੋਹਣਾ ਵਾ, ਮੈਨੂੰ ਤਾਂ ਸੋਹਣਾ ਲੱਗਿਆ, ਕੱਪੜਾ ਵੀ ਸੋਹਣਾ ਇਹਦਾ।
ਹਮ,
ਹਾਂ
ਬਹੁਤ ਸੋਹਣਾ ਸੂਟ ਆ।
ਸੋਹਣਾ ਲੱਗਦਾ ਜੀ, ਸੋਹਣਾ ਲੱਗਦਾ।
ਹਜੇ ਮੇਰੇ ਛੇ ਸੱਤ ਸੂਟ ਅਨਸਟਿਚ ਸੋਲੀ ਪਏ ਆ।
ਹੂੰ
ਉਵੇਂ ਟੇਚੀ ਪਿਆ, ਉਹ ਮੈਂ ਚੱਕ ਕੇ ਲਿਆਉਣਾ ਹਜੇ। ਆਹ ਦੁਪੱਟਾ
ਪਸ਼ਮੀਨਾ ਤੇ ਆ ਇਹ
ਪਿਓਰ ਸਿਲਕ ਆ।
ਸਿਲਕ। ਕੀ ਕੀ ਕਿਹੜੀ ਕਿਹੜੀ ਫੈਬਰਿਕ ਹੁੰਦੀ ਆ?
ਮੈਨੂੰ ਨੀ ਨਾ ਪਤਾ, ਉਹ ਭੈਣੇ ਨੂੰ ਪੁੱਛੋ।
ਤੇਰੇ ਕੋਲੇ ਕਿਹੜੀ ਕਿਹੜੀ ਆ?
ਮੇਰੇ ਕੋਲ ਤਾਂ ਸਾਰੀਆਂ ਹੀ ਆ ਮੇਰੇ ਕੋਲ।
ਸਾਰੀਆਂ ਦੇ ਨਾਂ ਤਾਂ ਦੱਸ ਇੱਕ ਦੋ ਦੇ, ਮੈਨੂੰ ਪਤਾ ਤਾਂ ਲੱਗੇ। ਸਭ ਤੋਂ ਜਿਹੜੀ ਸਸਤੀ ਹੁੰਦੀ ਆ ਕਿਹੜੀ ਹੁੰਦੀ ਆ?
ਕਾਟਨ।
ਕਾਟਨ ਲੈ ਲਿਆ ਕਰ।
ਮੇਰੇ ਹਿਸਾਬ ਨਾਲ। ਨਹੀਂ, ਇਹ ਹਜੇ ਗੂੜੇ ਸਿਉਣ ਵਾਲਾ ਰੰਗ।
ਨਾ ਉਹ ਯਾਰ ਗਾਂ ਗੂੜੇ ਸਿਆਲ ਹੀ ਆਉਣੇ ਆ।
ਇੱਕ ਮੇਰਾ ਸੂਟ ਸਿਉਂਤਾ ਪਿਆ ਮੋਰ ਵਾਲਾ, ਉਹ ਪਾ ਕੇ ਜਾਊ।
ਹੁਣ ਇਹਨੂੰ ਫੇਰ ਤਾਂ ਰੱਖਣਾ ਹੈ।
ਹਾਂ।
ਐਵੇਂ ਮੈਂ ਨਹੀਂ ਰੱਖਣਾ, ਆਪ ਹੀ ਰੱਖ। ਕਦੇ ਚੱਕ ਲੋ, ਕਦੇ ਰੱਖ ਲੋ।
ਕਿਸ ਵਾਲਾ?
ਯਾਰ ਜੇ ਸਮਾਉਣਾ ਦਾ ਸੋਹਣੇ ਸਮਾ ਲਾ, ਕੱਢ ਲਾ ਪਰੇ। ਬਾਅਦ ਚੋਂ ਵੀ ਸਮਾਉਣਾ ਹੀ ਆ, ਬਾਅਦ ਚੋਂ ਕਿਹੜੇ ਵਿੱਚ ਪਿਆ ਰਹਿਣਾ ਨੇ।
ਆਹੋ ਹਨਾ।
ਕੱਢ ਲਾ ਪਰੇ।
ਲਓ ਫਿਰ ਇਹ ਤਾਂ ਸਮਾ ਹੀ ਲੈਣੀ ਯਾਰ, ਇਹ ਬਹੁਤ ਡੇਢ ਸਾਲ ਹੋ ਗਿਆ ਵਿਚਾਰੇ ਦੀ ਵਾਰੀ ਹੋਈ ਨਹੀਂ ਆਉਂਦੀ, ਇਹਨੂੰ ਕੱਢੋ ਬਾਹਰ।
ਡੇਢ ਸਾਲ ਹੋ ਗਿਆ।
ਅੰਗੇਜਮੈਂਟ ਦਾ ਸੂਟ ਹੈ ਮੇਰਾ, ਇਹੀ ਰਹਿ ਗਿਆ ਇੱਕ ਸਮਾਇਆ।
ਬਾਕੀ ਸੰਭਾਲੇ
ਹਾਂ, ਬਾਕੀ ਤਾਂ ਮੈਂ ਹੰਢਾ ਵੀ ਦਿੱਤੇ।
ਕਿੱਥੇ ਆ? ਮੈਂ ਤਾਂ ਪਾਇਆ ਨਹੀਂ ਦੇਖਿਆ ਕੋਈ।
ਇੱਕ ਇੱਕ ਵਾਰ ਪਾ ਲਏ ਸਾਰੇ।
ਲੈ ਇੱਕ ਇੱਕ ਦੀ ਪਾ ਕੇ ਨਹੀਂ ਸਰਦਾ ਹੁੰਦਾ। ਪਾਈ ਦੇ ਹੁੰਦਾ ਜਿੰਨਾ ਟਾਈਮ ਉਹਨਾਂ 'ਚ ਤੁੰਬਾਂ ਨਾ ਨਿਕਲਣ। ਆ ਕੀ ਹੈ
ਯਾਰ ਸਹੀ ਹੈ।
ਇਹ? ਕੀ ਹੈ ਸੋਹਣੇ?
ਮੈਂ ਦੇਖਦੀ ਸੀ ਵੀ ਟਾਈਟ ਤਾਂ ਨਹੀਂ ਹੋ ਗਿਆ।
ਇਹਦਾ ਹੋਟਲਾਂ 'ਚ ਮਿਲਦੇ ਹੁੰਦੇ ਆ ਉਹ ਆ।
ਮੈਂ ਦੇਖਦੀ ਸੀ ਮੈਂ ਮੋਟੀ ਹੋ ਗਈ, ਟਾਈਟ ਤਾਂ ਨਹੀਂ ਹੋ ਗਿਆ। ਹੈ ਵੀ ਸਹੀ ਆ। ਫਿਰ ਮੈਨੂੰ ਫਿਰ ਮੈਂ ਮੇਰੇ ਬਾਕੀ ਕੱਪੜੇ ਕਾਹਤੋਂ ਨਹੀਂ ਫਸਦੇ ਅੱਧੇ?
ਇਹ ਸਟੈਚੀਏਬਲ ਆ, ਖੁੱਲ ਜਾਂਦਾ।
ਸਟ੍ਰੈਚੇਬਲ।
ਆਹੋ ਉਹੀ। ਓਏ ਆ ਝਾੜੂ ਤਾਂ ਕੱਢ ਜਾ ਸੋਹਣੇ, ਕੀ ਕਰਨ ਲੱਗੀ?
ਭਾਬੀ ਦੀ ਵੇਟ ਕਰਦੀ ਆ।
ਆਹ ਕੀ ਖਿਲਾਰੀ ਫਿਰਦੀ ਆ? ਆ ਮੇਰੇ ਟੈਚੀ ਕਿੱਧਰੋਂ ਕੱਢ ਲਿਆਂਦੇ ਆ? ਮੇਰੇ ਨਵੇਂ ਲੀੜੇ ਸਿੱਟੀ ਫਿਰਦੀਆਂ ਯਾਰ ਥੱਲੇ।
ਸਿੱਟੇ ਨੀ ਗੇ, ਆ ਨਵੀਂ ਜੈਕਟਾਂ ਵਾ ਇਹ।
ਤੇ ਹਾਂ, ਇਹ ਤਾਂ ਉਧਰੋਂ ਲੈ ਕੇ ਆਇਆ ਮੈਂ ਸਾਰੀਆਂ।
ਇਹ ਨਾ ਉਧਰ ਟੇਚੀ ਬਾਹਰਲੇ ਘਰੇ ਰੱਖਤਾ ਕਰਕੇ ਮੈਂ ਕਿਹਾ ਇੱਕ ਵਾਰ ਪਾਣੀ ਰਾਹੀਂ ਕੱਢ ਦਿੰਦੀ ਆ, ਤਾਂ ਬਿਲਕੁਲ ਹੀ ਨਵੀਂ ਆ।
ਹਾਂ, ਸਾਰੀਆਂ ਹੀ ਨਵੀਆਂ, ਸਾਰੀਆਂ ਹੀ ਨਵੇਂ ਕੱਪੜੇ ਆ ਇਹ ਮੇਰੇ।
ਹੈਂ? ਆਹਾ।
ਹਾਂ, ਇਹ ਐ ਸਿੱਟੇ ਪਏ ਆ।
ਮੈਂ ਕਿਹਾ ਡਰਾਈ ਕਲੀਨ ਦੇ ਕੇ ਘਰੇ ਹੀ ਇੱਕ ਆਹ ਕੋਟ ਨਿਕਲਿਆ ਨਵਾਂ ਹੀ।
ਇਹ ਤਾਂ ਇੱਕ ਇੱਕ ਵਾਰੀ ਵੀ ਨਹੀਂ ਪਾਏ ਮੇਰੇ।
ਹੈਂ?
ਇਹ ਤਾਂ ਐਤਕੀ ਲਿਆਂਦੀ ਸੀ ਉਧਰੋਂ।
ਅੱਛਾ। ਆਹ ਮੰਨੇ ਦਾ ਡਾਇਨਾਸੌਰ ਹੋ।
ਹਾਂ, ਉਹਦਾ ਹੀ ਆ। ਆ ਕੇ ਖੋਲ ਕੇ ਦੇਖ, ਮੇਰਾ ਹੀ ਲੱਗਦਾ।
ਆ ਇਹ ਕਿਹਦਾ ਵਾ? ਬਣਾ ਲਓ ਮਾਮ, ਮੰਮੀ ਨੂੰ ਬਣਾ ਲਓ।
चाय गरम पिएंगे, बना लो।
ਮੰਮੀ ਤੁਹਾਡਾ ਹੀ ਆ ਮੈਨੂੰ ਲੱਗਦਾ।
ਦਿਖਾ ਇਹਨਾਂ ਚ ਕੀ ਆ, ਤਾਂ ਸਾਰੇ ਨਵੇਂ ਕੱਪੜੇ ਛੱਡਤੇ ਯਾਰ ਤੂੰ।
ਮੈਂ ਤਾਂ ਕਹਿੰਦੀ ਹੈ ਨਹੀਂ ਗੇ, ਸਾਰੇ ਖਰੀਦ ਕੇ ਲਿਆਇਆ ਕੋਟ ਕਾਟ ਉਧਰੋਂ।
ਕੀ ਹੈ ਨਹੀਂ? ਇਹ ਦੇਖੋ,
ਆਹ
ਇਹ ਸਾਰੇ ਨਵੇਂ ਹੀ ਆ ਪਾਏ।
ਫਿਰ ਇਸ ਵਾਰ ਇੰਦਰਜੀਤ ਸਿੰਘ ਨੂੰ ਕੱਪੜੇ ਲੈਣ ਦੀ ਲੋੜ ਨਹੀਂ ਮੈਨੂੰ ਲੱਗਦਾ।
ਮੇਰੇ ਕੋਲ ਤਾਂ ਕੱਪੜੇ ਵਾਧੂ ਆ।
ਆ ਤਾਂ ਬਲੇਜ਼ਰ ਇੰਦਰ ਡਰਾਈ ਕਲੀਨ ਕਰਾਉਣ ਵਾਲਾ।
ਇਹ ਕਰਾ ਲਾਂਗੇ ਡਰਾਈ ਕਲੀਨ, ਛੱਡ ਦੇ ਉਧਰ ਜਿਹੜੇ ਡਰਾਈ ਕਲੀਨ ਕਰਾਉਣ ਵਾਲੇ ਆ।
ਆ ਕਲਰ ਹੀ ਇਹਦਾ ਇਦਾਂ ਕਿ ਰੰਗ ਲੱਗੇ।
ਇਹ ਕਲਰ ਹੀ ਆਏ ਆ ਬੇਬੀ ਜੀ।
ਮੈਨੂੰ ਲੱਗਦਾ ਤੁਹਾਡਾ ਟਾਈਟ ਹੁੰਦਾ ਸ਼ਾਇਦ।
ਨਹੀਂ, ਸਾਡੇ ਸਾਰੇ ਆਉਂਦੇ ਆ, ਆਉਂਦੇ ਆ ਸਾਡੇ ਸਾਰੇ।
ਜ਼ਾਰਾ ਜ਼ਾਰਾ ਵਾਲੇ ਦੋ ਹੈ ਤਾਂ ਹੈਗੇ ਆ, ਉਹ ਤਾਂ ਮੇਰੇ ਆ ਜਾਣਾ।
ਕੋਈ ਨਾ, ਸਾਰੇ ਜਾਰਾ ਦੇ ਹੀ ਲਿਆਂਦੇ ਸੀ।
ਬੜੀ ਚੀਜ਼ ਆ ਤੂੰ
ਤੁਸੀਂ ਬਸ ਦੇਖ ਕੇ ਮੱਚੀ ਜਾਓ ਖੜੇ।
ਮੇਰੇ ਕੋਲ। ਆ ਤਾਂ ਸੇਮ ਮੇਰੇ ਵਾਲੇ ਨਾਲ ਦੀ ਆ।
ਹੂੰ, ਤੇਰੇ ਕੋਲ ਹੈਗੀ ਐ ਜੀ ਤਾਂ।
ਕਿੰਗਸਟਨ ਐਸਟਰੋ
ਚਲੋ ਜੀ, ਗਰਮੀਆਂ ਵਾਲੇ ਪੈਕ
ਪੈਕ ਪੈਕਅਪ ਹੋ ਗਿਆ, ਪੈਕਅਪ। ਇਹਨਾਂ ਚੋਂ ਪਾਏ ਕਿੰਨੇ ਕੱਪੜੇ?
ਤੇ ਪਾਏ ਤਾਂ ਸਾਰੇ ਹੀ ਪਾਏ ਆ।
ਕੋਈ ਨਹੀਂ ਪਾਈ, ਦੋ ਸ਼ਰਟਾਂ ਦੀ ਬਸ ਇਹ ਤਾਂ ਉੱਥੇ ਰੱਖੀ।
ਬਸ ਜਿਹੇ ਜੀਆਂ ਤੂੰ ਕੱਢ ਦਿੰਦੀ ਸੀ, ਮੈਂ ਪਾ ਲੈਂਦਾ ਸੀ ਵੀ।
ਆ ਤਾਂ ਕੱਢਦੇ ਪਿਆ ਮੈਂ ਸਾਰੇ ਰੱਖਣ 'ਚ ਹੀ ਫਾਇਦਾ, ਹੁਣ ਤਾਂ ਪਸ਼ਮੀਨਾ ਹੀ ਲਿਆਉਣਾ ਪੈਣਾ।
ਓਕੇ, ਆ ਉਹ ਗਰਮੀਆਂ ਵਾਲੇ ਸਾਰੇ ਕੱਢ ਲਾ ਬਸ।
ਸਾਰੇ ਕੱਢ ਲੈਂਦੀ ਆ। ਸਿੱਟਣ ਵਾਲਾ ਕੋਈ
ਨਹੀਂ, ਕੋਈ ਨਹੀਂ ਛੱਟਣਾ ਮੈਂ, ਮੇਰੇ ਸਾਰੇ ਕੱਪੜੇ ਕੱਢ ਤੇ ਬਸ। ਆਹ ਪੈ ਜਾਣਗੇ, ਮੋਟੇ ਹੀ ਆ।
ਯਾਰ ਕਾਟਨ ਆ,
ਮੈਂ
ਕਾਟਨ ਥੋੜੀ ਪੈਂਦੀ ਹੁੰਦੀ ਆ ਹੁਣ ਤਾਂ।
ਓਏ ਉੱਤੋਂ ਦੀ ਬਲੇਜ਼ਰ ਪੈ ਜਾਂਦੇ ਆ ਗੁੱਡੀ ਹੁਣ ਸਿਆਲਾਂ 'ਚ।
ਪਸ਼ਮੀਨੇ ਦੇ ਕੱਪੜਾ ਲੈ ਕੇ
ਭਾਈ ਸਾਹਿਬ, ਮੈਨੂੰ ਇਹ ਮੇਰੇ ਰਹਿਣ ਤੋਂ ਬਾਹਰ ਉੱਥੇ ਮੇਰੀ ਕਿਚਨ ਆ, ਸੱਚ ਮੇਰੀ ਅਲਮਾਰੀ 'ਚ ਟੰਗ ਦਿਓ ਇਹ ਤੁਸੀਂ, ਮੈਂ ਆਪੇ ਮੈਂ ਮੈਂ ਆਪੇ ਹੱਲ ਕਰ ਲੈਣਾ ਇਹਨਾਂ ਦਾ।
ਅੰਦਰ ਸਿਆਲਾਂ 'ਚ
ਮੈਨੂੰ ਬਾਹਲੀ ਠੰਡ ਨਹੀਂ ਲੱਗਦੀ।
ਨਾ ਜਿਹੜੇ ਕੱਪੜੇ ਸੀ ਦੇਖ ਲਓ, ਸਾਰੇ ਇੱਕ ਟੇਚੀ ਨਿੱਕੇ ਜਿਹੇ ਚ ਹੀ ਆ ਗਏ।
ਹੂੰ, ਆਈ ਆ ਫਿਰ, ਮੇਰੇ ਵਾਲੇ ਕੱਪੜੇ ਨਹੀਂ ਹੁੰਦੇ ਹੁਣ ਵੀ ਐ ਨਹੀਂ, ਮੈਂ ਲੈ ਕੇ ਆਉਣੇ ਆ ਹਜੇ।
ਹਾਂ ਓਏ ਆਹ ਇੱਕ ਟੇਚੀ ਖੋਲਿਆ ਜਿਹੜਾ ਬਾਹਰੋਂ ਜੈਕਟਾਂ ਦਾ ਭਰ ਕੇ ਲਿਆਇਆ, ਉਹ ਚ ਪਰਫਿਊਮ ਚਾਰ ਪੰਜ ਨਿਕਲੇ ਲੁਕੋ ਕੇ ਰੱਖੇ ਹੋਏ।
ਹਾਂ।
ਹੂੰ, ਇਹਨੇ ਲੁਕੋ ਲਿਆ ਹੋਣਾ, ਦੱਬ ਲਏ ਨੇ ਉਹ ਜੋ ਮੰਮੀ ਨੂੰ ਦੇ ਦੇ ਇੱਕ
ਲੈ ਲਓ, ਆਹ ਦੇਖੋ ਥੱਲੇ ਮੈਂ ਰੱਖੇ ਹੋਇਆ
ਕੀ
ਸੈਂਟ।
ਸੈਂਟ ਨਿਕਲੇ ਚਾਰ ਪੰਜ।
ਕਾਟਾ ਚੀਜ਼ੋਂ
ਹਾਂ
ਉਹ ਕਾਟੋ ਸੁਣਾ ਦੇ ਇੱਕ, ਥੋੜਾ ਜਿਹਾ ਸੁਣਾ ਦੇ।
ਨੈਟ ਤੇ ਉਹੀ ਕਾਰ ਡੋਲੀ ਨਾ ਚਾਹੇ ਮੇਰੇ ਬਾਬਾ ਆਏ ਨੇ, ਸੁਣਾ ਦੇ।
ਮੈਨੂੰ ਯਾਦ ਨਹੀਂ।
ਆ ਮੁੰਡੇ ਸੁਣਾ
ਵੀਰ ਸਲਾਮਤ ਰੱਖੀ ਰੱਬਾ ਵੀਰਾਂ ਨਾਲ ਜਾਈਆਂ।
ਵੀਰਾਂ ਨਾਲ
ਅੱਗੇ
ਹੋ ਬਸ ਗਾਹਾਂ।
ਨਹੀਂ ਆਉਂਦਾ।
ਅੱਗੇ ਬਾਪ ਕਹਾਰ ਡੋਲੀ ਵਾਲਾ ਸੁਣਾ ਦੇ, ਉਹ ਤਾਂ ਆਉਂਦਾ ਤੈਨੂੰ ਹਨਾ, ਸੁਣਾ ਦੇ, ਉਹ ਵੀ ਸੁਣਾ ਦੇਣਾ ਇਹਨੇ।
ਹਾਂ ਸੌਰੀ।
ਸੁਣਾ ਦੇ ਪੁੱਤ, ਸੁਣਾ ਸੁਣਾ।
ਵੀਰਾਂ ਨਾਲ ਭਰਜਾਈਆਂ। ਹੁਣ ਤਾਂ ਸੁਣਾ ਦੇ।
ਸਹਾਰਾ ਡੋਲੀ ਨਾ ਚਾਇਆ ਵੇ ਮੇਰਾ ਬਾਬਲ ਹਾਨੀ ਦੂਰ ਖੜੀ ਮੁੜੀ।
ਹਾਂ ਮੜੀ ਬੜੀ ਦੂਰ ਘਬਰਾ ਨਾ ਪੁੱਤ, ਸੁਣਾਓ।
ਅੱਗੇ ਆ ਕੀ ਸੁਣਾ, ਮੰਮਾ ਦੱਸ ਦੇਣਗੇ ਵਿੱਚ।
ਹਾਂ।
ਕੌਣ ਆ ਗਿਆ ਬਈ?
ਚਾਚਾ, ਸਤਿ ਸ੍ਰੀ ਅਕਾਲ।
Good afternoon.
ਪਰ ਤੈਨੂੰ ਵਧਾਈਆਂ, ਤੇਰਾ ਗਾਣਾ ਬਹੁਤ ਸੋਹਣਾ ਬਈ, ਸਾਚੀ ਬਾਹਲਾ ਸੋਹਣਾ।
ਸਭ ਆ ਵਧਾਈਆਂ। ਸੱਚੀ ਸੱਚੀ ਸੋਹਣਾ ਯਾਰ।
ਹੋਰ ਚਾਚਾ ਤੈਨੂੰ ਵੀ।
ਆ ਸੁਣਾ ਬਾਈ ਭਾਈ।
ਮੈਂ ਕਿਹਾ ਘਰੇ ਜਾ ਕੇ ਵਧਾਈਆਂ ਦੇ ਕੇ ਆਉਣੇ ਆ ਫਿਰ।
ਵਾਹ ਜੀ ਵਾਹ, ਵਾਹ ਜੀ ਵਾਹ, ਧੰਨਵਾਦ।
ਮੈਂ ਕਿਹਾ ਵੀ ਐਂ ਤਾਂ ਕੋਠੇ ਤੇ ਤਾਂ ਲੋਟ ਨਹੀਂ ਆਉਂਦਾ ਹਨਾ।
ਹਾਂ,
ਕੋਠੇ ਤੋਂ ਦੀ ਕਿੱਥੋਂ ਲੋਟ ਆ ਜੂ, ਪਹਿਲਾਂ ਮੈਨੂੰ ਦੱਸੋ।
ਦਾਦਾ ਸਤਿ ਸ਼੍ਰੀ ਅਕਾਲ।
ਰੁੱਬਲ ਕੁਮਾਰੀ।
ਕੋਠੇ ਤੋਂ ਦੀ ਕਿੱਥੋਂ ਆ ਜੂ?
ਹਾਂ, ਮੈਂ ਕਿਹਾ ਵੀ ਜਦੋਂ ਹੁਣ ਏਡਾ ਵੱਡਾ ਗਾਣਾ ਕੱਢਿਆ, ਇੰਨੀ
ਹਾਂ,
ਹੂੰ,
ਮਿਹਨਤ ਕਰੀ ਆ, ਮੈਂ ਕਿਹਾ ਆਪਾਂ ਥੱਲੇ ਦੀ ਚੱਲ ਗਏ ਹੁਣ।
ਕੀਤੀ ਆ ਤੇ ਫੇਰ ਹੁਣ। ਹਾਂ, ਥੱਲੇ ਦੀ ਹੱਕ ਹੀ ਥੱਲੇ ਦੀ ਸੀ।
ਰੁਪਲਾ ਦੀ ਚਾਚੂ ਨੂੰ ਵਧਾਈਆਂ ਦੇ ਆਈ।
ਸਹੀ ਗੱਲ ਆ।
ਮੈਂ ਕਿਹਾ ਚੱਲ।
ਹਾਂ, ਫਿਰ ਦੱਸਦੇ ਹਾਂ, ਚਾਚੀ ਨੂੰ ਤਾਂ ਦੇਣੀਆਂ ਹੀ ਆ ਫਿਰ ਆਪਦੀ।
ਚਾਚੀ ਕਿੱਥੇ ਆ?
ਚਾਚੀ ਆਉਂਦੀ ਆ, ਨਹਾਉਣ ਗਈ ਵੀ ਆ ਕੋਠੇ ਤੇ, ਜੋ ਸਵੇਰ ਦੀ ਲੱਗੀ ਵੀ ਆ ਵਿਚਾਰੀ ਅੱਜ ਕੱਲ੍ਹ।
ਅੱਛਾ।
ਅੱਜ ਤਾਂ ਲੀੜੇ ਸਾਂਭੇ ਆ ਸਾਰੇ ਸਿਆਲਾਂ ਵਾਲੇ, ਗਰਮੀਆਂ ਵਾਲੇ।
ਅੱਛਾ,
ਬਾਹਰ ਸਾਂਭਣਾ।
ਵਧਾਈਆਂ ਤੈਨੂੰ ਵਾਲੀਆਂ ਵਾਲੀਆਂ ਨਾ।
ਹਾਂ ਬਈ ਬੜਾ।
ਮੈਂ ਕਿਹਾ ਵੀ ਆਪਾਂ ਥੱਲੇ ਜਾ ਕੇ ਤੇਰੀ ਚਾਚੀ ਨੂੰ ਵਧਾਈਆਂ ਦੇ ਕੇ ਆਉਂਦੇ ਆ ਨਾ।
ਅੱਛਾ, ਮੈਂ ਬਾਤ ਸੁਣ ਲਈ, ਮੈਂ ਕਿਹਾ ਭਾਬੀ ਆ ਗਈ।
ਹੂੰ,
ਹੋਰ ਕੀ ਕਰਿਆ ਭਾਬੀ?
ਉਹ ਬੱਲੇ ਬੱਲੇ।
ਬਸ ਕੁਛ ਨਹੀਂ, ਰੋਟੀ ਪਾਣੀ ਖਾ ਕੇ
ਹਾਂ,
ਅੱਛਾ
ਭਾਬੀ ਦਾ ਵਧਾਈਆਂ ਦੇਣਾ ਹੀ ਸੀ ਗਾਣੇ ਦੀਆਂ।
ਬੁਖਾਰ ਚੜਦਾ ਸੀਗਾ ਤੇ ਮੈਂ ਕਿਹਾ ਵਧਾਈਆਂ ਦੇ ਕੇ ਆਉਂਦੇ ਆ ਭਾਈ।
ਅੱਛਾ,
ਮਨਜੀਤ ਨਾਲ ਰੋਟੀ ਰੱਖਦੇ ਆ ਖਾ ਲਓ।
ਨਹੀਂ ਚਾਚਾ, ਇਸ ਵੇਲੇ ਖਾਂਦੇ ਆ।
ਅੱਛਾ।
ਹਾਂ ਹਾਂ, ਰੋਟੀ
ਖਾ ਜਾਂਦੀ ਰੋਟੀ?
ਮੈਂ ਤਾਂ ਭਾਬੀ ਨੂੰ ਪੱਕੀ ਕਰਦਾ ਸੀ, ਮੈਂ ਕਿਹਾ ਹੁਣ ਆਪਾਂ ਐਪੀਸੋਡ ਬਣਾਉਣ ਲੱਗੇ ਭਾਬੀਏ।
ਭਾਂਡੇ ਚ।
ਸਹੀ ਗੱਲ ਆ, ਫੈਮਿਲੀ ਵਾਲੇ ਤਿੰਨ ਜਾਣੀਆਂ ਤੁਸੀਂ ਬੈਠੀਆਂ, ਚੌਥੀ ਕੰਮੇ ਹੋ ਜੂ ਬਾ, ਇੱਕ
ਅੱਜ ਅਸੀਂ ਵੀ ਲੇਟ ਹੋ ਗਏ, ਕੱਪੜੇ ਕੁੱਪੜੇ ਕੱਢਦੇ ਸੀ।
ਹਾਂ, ਕੰਮੇ ਨੂੰ ਤਾਂ ਭਾਈ ਉਹ ਬਾਹਲਾ ਕਹਿੰਦੇ ਅਸੀਂ ਤਾਂ ਸਾਨੂੰ ਤਾਂ ਪਿੰਡ ਦਾ ਨਹੀਂ ਪਤਾ ਲੱਗਾ, ਅਸੀਂ ਵਿੱਚ ਦੀ ਆਏ ਤਾਂ ਕੰਮਾਂ ਨੂੰ ਤਾਂ ਮਿਲ ਕੇ ਜ਼ਰੂਰ ਆਉਣਾ।
ਦੋ ਜਾਣੇ ਹੋਰ ਆਪਣਾ ਘਰ ਦਾ ਹੀ ਪਰਿਵਾਰ। ਹਾਂ, ਉਹ ਤਾਂ ਵਿਚਾਰੇ ਆਸੀ ਕਲਾਂ ਤੋਂ ਆਏ ਸੀਗੇ ਆ,
ਲੈ ਫੇਰ।
ਹੋਰ
ਬਹੁਤ ਦੂਰੋਂ ਆਏ ਸੀ
ਹਮ,
ਉਹ ਤਾਂ ਕਹਿੰਦੇ ਅਸੀਂ ਆਖਿਆ ਵੀ ਕੰਮੋਂ ਭੈਣ
ਉਹ, ਮਿਲਣ ਨਹੀਂ ਆਏ ਸੀ ਸਪੈਸ਼ਲ।
ਹੋਰ ਠੀਕ ਆ।
ਨੂੰ ਤਾਂ ਮਿਲ, ਉਹ ਕਹਿੰਦੇ ਕੰਮੋਂ ਭੈਣ ਨੂੰ ਤਾਂ ਤੁਸੀਂ ਵਿੱਚ ਰੱਖਿਆ ਕਰੋ।
ਕੰਮੇ ਪੈਣਾ ਸਮਝੀ ਵਾਲਾ ਕਹਿੰਦੀ ਬਸ ਹਨਾ।
ਵਾਲਾ।
ਹੂੰ,
ਮੰਮੀ ਤੇ ਕੰਮੇ ਭੈਣੇ ਇੱਕ ਹੀ ਆ।
ਹਾਂ ਹਨਾ, ਹਾਂ।
ਹਾਂ, ਉਹ ਕਹਿੰਦੀ ਬਹੁਤ
ਭਾਬੀ ਵੀ ਉਹੋ ਜਿਹੀ ਹੋਈ ਆ, ਭਾਬੀ ਵੀ ਖੁੱਲ ਜਾਂਦੀ ਆ ਪੂਰੀ।
ਭਾਬੀ ਦੀ ਤਾਂ ਰੀਸ ਨਹੀਂ ਕੋਈ, ਭਾਬੀ ਦਾ ਮੈਂ ਅੰਕਲ ਵੀਰੇ ਰੀਸ ਵਾਲੀ ਸੋਹਣੀ ਲਾਉਂਦੀ ਆ,
ਚੱਕ ਲਾ,
ਵਾਲੀ ਸੋਹਣੀ ਰੀਸ ਲਾਉਂਦੇ ਹੁੰਦੇ ਆ।
ਲੈ ਲੈ, ਬਸ ਉਹਦੀ ਰੀਸਾਂ ਤੇ ਹੀ ਆ ਤਾਂ ਹੋਰ।
ਨਹੀਂ, ਆਪਾਂ ਕਰਦੇ ਆ ਵੀ ਸ਼ੁਰੂ ਕੰਮ ਆ ਯਾਰ।
ਆਪਾਂ ਵੀਰੇ ਨੂੰ ਕੋਟ ਕੱਢਿਆ ਸੀ ਨਾ।